ਆ ਦੇ ਦੇਣਾ ਤੁਹਾਨੂੰ ਬਸ।
ਮੈਂ ਵੀਰਪਾਲ ਸਿੰਘ ਢਿੱਲੋਂ, ਜਨਰਲ ਸੈਕਟਰੀ BKU ਕਾਦੀਆਂ। ਮੈਂ ਇਸ ਟਾਈਮ ਆਪਣੇ ਘਰ ਦੇ ਵਿੱਚ ਖੜ੍ਹਾ ਜੀ ਲੁਧਿਆਣੇ, ਤੇ ਟਾਈਮ ਹੈਗਾ ਇਸ ਟਾਈਮ 1:45, ਤੇ ਮੈਨੂੰ ਅਰੈਸਟ ਪਾਉਣ ਲਈ ਬਾਹਰ ਤਿੰਨ ਤੋਂ ਚਾਰ ਪੁਲਿਸ ਵਾਲੇ ਖੜ੍ਹੇ ਨੇ, ਠੀਕ ਹੈ। ਤੇ ਉਹ ਹੁਣ ਮੈਨੂੰ ਫੜ ਕੇ ਇੱਥੇ ਮੈਨੂੰ ਕਹਿ ਰਹੇ ਤੁਹਾਨੂੰ ਤੁਹਾਡੀ ਹਾਊਸ ਤੁਹਾਡੀ ਅਰੈਸਟ ਪੈਣੀ ਹੈ ਜੀ, ਤੇ ਤੁਹਾਨੂੰ ਮੈਨੂੰ ਲੈ ਕੇ ਜਾ ਰਹੇ ਨੇ। ਤੇ ਇਸ ਤੋਂ ਅਗਲੀ ਜੋ ਵੀ ਕੋਈ ਕਾਰਵਾਈ ਹੋਊਗੀ ਤੁਹਾਨੂੰ ਮੈਂ ਦੱਸ ਦੂੰਗਾ ਜੀ। ਤੇ ਬਾਹਰ ਖੜ੍ਹੇ ਨੇ ਜੀ ਉਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਬਿੰਦਰ ਸਿੰਘ ਗੋਲੇਵਾਲਾ, ਸੂਬਾ ਪ੍ਰਧਾਨ ਕੌਮੀ ਕਿਸਾਨ ਯੂਨੀਅਨ। ਸੋ ਅੱਜ ਮਾਨ ਸਰਕਾਰ ਦੀਆਂ ਜੋ ਧੱਕੇਸ਼ਾਹੀਆਂ ਹੈ, ਕਿਸਾਨਾਂ ਦੇ ਨਾਲ, ਮਜ਼ਦੂਰਾਂ ਦੇ ਨਾਲ, ਐਸਕੇਐਮ ਦੇ ਨਾਲ, ਜੋ ਸਾਡੀ ਮੀਟਿੰਗ ਦਿੱਤੀ ਹੋਈ ਸੀ 3 ਤਰੀਕ ਦੀ ਸਾਡੀ ਸੀਐਮ ਮਾਨ ਨੇ, ਔਰ ਮੰਗਾਂ ਤੇ ਡਿਸਕਸ ਹੋ ਰਹੀ ਸੀ, ਤੇ ਅਚਾਨਕ ਹੀ ਤੈਸ਼ 'ਚ ਆ ਕੇ ਮਾਨ ਸਾਹਿਬ ਭੱਜ ਕੇ ਉੱਥੋਂ ਮੀਟਿੰਗ ਤੋਂ ਚਲੇ ਗਏ। ਔਰ ਆਏ ਅਸੀਂ 11, 11:30 ਵਜੇ, ਮੈਂ ਇੱਥੇ ਘਰ ਅਜੇ ਹੁਣ ਪਹੁੰਚਿਆ ਹੀ ਹਾਂ। ਆਉਂਦਿਆਂ ਨੂੰ ਜੋ ਆ ਪੁਲਿਸ ਫੋਰਸ ਹੈ, ਸਾਡੇ ਚੌਂਕੀ ਇੰਚਾਰਜ ਸਾਹਿਬ ਘਰੇ ਬੈਠੇ ਨੇ, ਬਾਹਰ 'ਚ ਖੜੇ ਨੇ, ਔਰ ਹੁਣ ਲਿਜਾਣ ਦੀ ਗੱਲ ਕਰ ਰਹੇ ਨੇ ਕਿ ਲੈ ਕੇ ਜਾਣਾ। ਦੇਖੋ, ਇੱਕ ਕਿਸਾਨੀ ਮੰਗਾਂ ਵਾਸਤੇ ਅਸੀਂ ਕੋਈ ਡਾਕੇ ਤਾਂ ਮਾਰੇ ਨਹੀਂ, ਅਸੀਂ ਕੋਈ ਕਤਲ ਤਾਂ ਕੀਤਾ ਨਹੀਂ ਹੈ। ਅਸੀਂ ਲੋਕਾਂ ਵਾਸਤੇ ਸਾਰੇ ਇਹ ਜਿਹੜੇ ਮੁਲਾਜ਼ਮ ਆਏ ਨੇ, ਇਹ ਵੀ ਤਾਂ ਇੱਕ ਕਿਸਾਨ ਨੇ। ਕਿਸਾਨਾਂ ਵਾਸਤੇ, ਕਿਸਾਨਾਂ ਦੀਆਂ ਮੰਗਾਂ ਵਾਸਤੇ ਜੋ ਸਾਡੀਆਂ ਰਹਿੰਦੀਆਂ ਨੇ, ਉਹਦੇ ਵਾਸਤੇ ਜਿਹੜਾ ਸਾਡੀਆਂ ਅਸੀਂ ਫਿਰ ਰਹੇ ਹਾਂ। ਤਾਂ ਇੱਕ ਬਹੁਤ ਵੱਡੀਆਂ ਧੱਕੇਸ਼ਾਹੀਆਂ, ਇਸ ਤਰ੍ਹਾਂ ਦਬਾਇਆ ਨਹੀਂ ਜਾ ਸਕਦਾ। ਜੇ ਜਥੇਬੰਦੀਆਂ ਨੂੰ ਜਾਂ ਲੋਕਾਂ ਨੂੰ ਕਹੇ ਦਬਾਇਆ ਨਹੀਂ ਜਾ ਸਕਦਾ। ਇਹ ਤਾਂ ਇੱਕ ਬਹੁਤ ਵੱਡਾ ਇੱਕ ਅਟੈਕ ਹੈ, ਮੈਂ ਕਹੂੰਗਾ ਕਿਸਾਨਾਂ ਤੇ, ਇਕੱਲੀਆਂ ਜਥੇਬੰਦੀਆਂ ਨਹੀਂ, ਸਾਰੇ ਕਿਸਾਨਾਂ ਤੇ ਅਟੈਕ ਹੈਗਾ ਕਿ ਉਹਨਾਂ ਨੂੰ ਮੰਗਾਂ ਮੰਨਣ ਦੀ ਬਜਾਏ ਉਹਨਾਂ ਨੂੰ ਖੱਜਲ ਖੁਆਰ ਕੀਤਾ ਜਾਵੇ, ਇਸ ਤਰ੍ਹਾਂ ਕੀਤਾ ਜਾਵੇ। ਸੋ ਇਸ ਤਰ੍ਹਾਂ ਕਿੰਨਾ ਚਿਰ ਚੱਲੇਗਾ? ਜਦੋਂ ਲੋਕਾਂ ਦੇ ਵਿੱਚ ਬਗਾਵਤ, ਹਾਹਾਕਾਰ ਮਚ ਜਾਂਦੀ ਹੈ, ਚਾਰ ਲੀਡਰਾਂ ਨੂੰ ਇਕੱਠੇ ਕਰ ਲਏ, ਥੱਲੇ ਵਾਲੇ ਲੋਕ ਤਾਂ ਉਸੇ ਤਰ੍ਹਾਂ ਨੇ, ਜੇ ਉਹਨਾਂ ਵਿੱਚ ਬਗਾਵਤ ਹੁੰਦੀ ਹੈ ਫਿਰ ਕੀ ਹੈਗੀ ਆ? ਸੋ ਮੈਂ ਕਹੂੰਗਾ ਕਿ ਇਹ ਤਰੀਕਾ ਚੰਗਾ ਨਹੀਂ ਹੈ। ਔਰ ਦੂਜੀ ਗੱਲ ਇਹ ਹੈਗੀ ਆ ਵੀ ਸਾਨੂੰ ਇਸ ਤਰ੍ਹਾਂ ਲਿਜਾ ਰਹੇ ਨੇ ਉੱਥੇ ਜਿਵੇਂ ਅਸੀਂ ਕੋਈ ਵੱਡੇ ਦੋਸ਼ੀ ਹੋਈਏ, ਥਾਣਿਆਂ ਦੇ ਵਿੱਚ, ਚੌਂਕੀਆਂ ਦੇ ਵਿੱਚ ਲਿਜਾ ਕੇ ਬਿਠਾਉਣ ਦੀ ਗੱਲ ਕਰ ਰਹੇ ਨੇ। ਸਾਨੂੰ ਜੇ ਨਜ਼ਰਬੰਦ ਕਰਨਾ ਸਾਡੇ ਘਰਾਂ 'ਚ, ਸਾਡੇ ਪਰਿਵਾਰ, ਮੈਂ ਆਪਦੀ ਗੱਲ ਕਰਾਂ, ਮੇਰਾ ਇਕੱਲਾ ਪਰਿਵਾਰ ਹੈ, ਅਸੀਂ ਦੋਵੇਂ ਜੀ ਹਾਂ, ਕੋਈ ਸਾਡੇ ਮਗਰੋਂ ਕੁਛ ਹੋ ਜਾਂਦਾ ਹੈ, ਕੋਈ ਚੋਰੀ ਹੋ ਜਾਂਦੀ ਹੈ, ਕੋਈ ਉਹੋ ਜਿਹੀ ਗੱਲ ਹੋ ਜਾਂਦੀ ਹੈ, ਉਹ ਜ਼ਿੰਮੇਵਾਰ ਕੌਣ ਹੈ? ਕਿਹਦੀ ਜ਼ਿੰਮੇਵਾਰੀ ਉੱਥੇ? ਜੇ ਸਾਨੂੰ ਰੱਖਣਾ ਹੈ, ਠੀਕ ਹੈ, ਪਹਿਲੀ ਗੱਲ ਤਾਂ ਸਾਨੂੰ ਕਾਹਦੇ ਵਾਸਤੇ, ਕਿਉਂ? ਅਸੀਂ ਐਸਕੇਐਮ ਦਾ ਇੱਕ ਰਿਕਾਰਡ ਰਿਹਾ, ਸਾਲ ਐਸਕੇਐਮ ਦਿੱਲੀ ਧਰਨਾ ਲਾਇਆ, ਇੱਕ ਦਿਨ ਵੀ ਕੋਈ ਖੱਜਲ ਖੁਆਰੀ ਜਾਂ ਕੋਈ ਰੌਲਾ ਰੱਪਾ ਨਹੀਂ ਪਾਇਆ, ਤੇ ਅੱਗੇ ਇਹ ਐਸਕੇਐਮ ਕੀ ਕਰਦਾ? ਜੇ ਐਸਕੇਐਮ ਨੇ ਜਾਣਾ ਤਾਂ ਆਪਦੀਆਂ ਜਿਹੜੀਆਂ ਹੱਕੀ ਮੰਗਾਂ ਵਾਸਤੇ ਜਾਣਾ ਹੈਗਾ, ਕਿ ਉਹਨਾਂ ਨੇ ਕੋਈ ਰੌਲਾ ਰੱਪਾ ਥੋੜੀ ਪਾਉਣਾ ਹੈ ਕਿ ਇਸ ਤਰ੍ਹਾਂ ਹਰ ਥਾਂ ਜਾ ਕੇ ਲੀਡਰਾਂ ਨੂੰ ਸਾਰਿਆਂ ਨੂੰ ਦਬਾ ਲਓ, ਲੀਡਰਾਂ ਨੂੰ ਸਾਰਿਆਂ ਨੂੰ ਫੜ ਲਓ। ਇਹ ਕੰਮ ਚੰਗੇ ਹੈਗੇ ਆ? ਸੋ ਮੈਂ ਕਹੂੰਗਾ, ਮੈਂ ਹੁਣ ਫਿਰ ਬੈਠੇ ਨੇ ਇੱਥੇ ਸਾਡੇ ਏਐਸਆਈ ਸਾਹਿਬ ਸਰਦਾਰ ਚਮਕੌਰ ਸਿੰਘ, ਮੈਂ ਇਹਨਾਂ ਨੂੰ ਕਹੂੰਗਾ ਵੀ ਇੱਥੇ ਸਾਡੀ ਇੱਥੇ ਡਿਊਟੀ ਲਾ ਦਿੱਤੀ ਜਾਵੇ, ਬਾਹਰ ਦੇ ਵਿੱਚ ਸਾਰੇ ਫੋਰਸ ਲਾਓ, ਠੀਕ ਹੈ, ਮੈਂ ਘਰੇ ਬੈਠਾ ਹੈਗਾ ਵੀ ਮੈਨੂੰ ਘਰੋਂ ਬੇਘਰ ਕਿਉਂ ਅਸੀਂ ਥਾਣੇ ਦੇ ਵਿੱਚ ਸਾਨੂੰ ਖੱਜਲ ਖੁਆਰ। ਅਸੀਂ ਲੋਕਾਂ ਦੀਆਂ ਹੱਕੀ ਮੰਗਾਂ ਵਾਸਤੇ ਲੜਦੇ ਹਾਂ, ਅਸੀਂ ਕੋਈ ਗਲਤ ਕੰਮ ਕਰਦੇ ਹਾਂ? ਅਸੀਂ ਕੋਈ ਡਾਕੇ ਮਾਰਦੇ, ਚੋਰੀ ਕਰਦੇ ਹਾਂ? ਅਸੀਂ ਕੋਈ ਨਸ਼ੇ ਵੇਚਦੇ ਹਾਂ? ਸੋ ਜਿੱਥੇ ਕਰਨਾ ਉੱਥੇ ਕਰੇ ਸਰਕਾਰ। ਜੋ ਕੰਮ ਕਰਨ ਵਾਲੇ ਹੈਗੇ ਆ, ਜੋ ਨਸ਼ਿਆਂ ਵਾਲਾ ਕੰਮ ਹੈ, ਜੋ ਲੁੱਟਾਂ ਖੋਹਾਂ ਵਾਲਾ ਕੰਮ ਹੈ, ਜਿੱਥੇ ਕਰਨਾ ਉਹਨਾਂ ਨੂੰ ਨਹੀਂ ਫੜਿਆ ਜਾਂਦਾ, ਤੇ ਜਿੱਥੇ ਜੋ ਹੱਕ ਸੱਚ ਦੀ ਗੱਲ ਕਰਦੇ ਲੋਕ, ਉਹਨਾਂ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਸਰਕਾਰਾਂ ਵੱਲੋਂ, ਪ੍ਰਸ਼ਾਸਨ ਵੱਲੋਂ। ਅਸੀਂ ਘਰੇ ਨਹੀਂ ਆਏ, ਅਸੀਂ ਤਾਂ ਚੰਡੀਗੜ੍ਹੋਂ ਹਲੇ ਘਰੇ ਆ, 11, 11:30 ਵਜੇ ਉੱਥੋਂ ਘਰ ਆਏ ਆ ਤੇ ਆਉਂਦੇ ਨੂੰ ਅੱਗੇ ਫੋਰਸ ਖੜੀ ਆ। ਰੋਟੀ ਪਾਣੀ ਖਾਧਾ ਨਹੀਂ, ਕੁਝ ਨਹੀਂ ਹੈ ਜੀ, ਘਰੇ ਆ ਕੇ ਵੜੇ ਆ ਤਾਂ ਫੋਰਸ ਆਈ ਬੈਠੀ ਹੈ। ਸੋ ਇਹ ਕੰਮ ਮੈਂ ਕਹੂੰਗਾ ਚੰਗਾ ਨਹੀਂ ਹੈਗਾ। ਸੋ ਮੈਂ ਵੀਡੀਓ ਰਾਹੀਂ ਦੱਸਦਾ ਵੀ ਸਾਰੇ ਲੋਕਾਂ ਨੂੰ ਆਪਾਂ ਅਲਰਟ ਹੋ, ਇਸ ਤਰ੍ਹਾਂ ਨਹੀਂ ਹੈ ਇਹ। ਇਸ ਤਰ੍ਹਾਂ ਆਪਾਂ ਨੂੰ ਸਰਕਾਰਾਂ ਨੇ ਕਰ ਲਿਆ ਤਾਂ ਫਿਰ ਇਹ ਸਰਕਾਰਾਂ ਇਸ ਵਾਸਤੇ ਬਣਾਈਆਂ ਇਹਨਾਂ ਨੂੰ 92 ਜੋ ਅਸੀਂ ਐਮਐਲਏ ਨੇ ਜਿਤਾਏ ਹੈਗੇ, ਬਹੁਮਤ ਦਿੱਤਾ ਹੈਗਾ, ਇਸ ਕਰਕੇ ਕਿ ਬਦਲਾਅ ਆਵੇਗਾ। ਆਹ ਬਦਲਾਅ ਹੈਗਾ ਕਿ ਕਿਸਾਨਾਂ ਨੂੰ, ਜਿਹੜਾ ਲੀਡਰਾਂ ਨੂੰ ਹੈਗਾ, ਉਹਨਾਂ ਨੂੰ ਜਾ ਕੇ ਜੇਲ੍ਹਾਂ 'ਚ ਉੱਥੇ ਥਾਣੇ ਦੇ ਵਿੱਚ ਬੰਦ ਕਰ ਦਿਓ, ਉਹਨੂੰ ਉੱਥੇ ਰੱਖ ਲਓ। ਇਹ ਇਸ ਵਾਸਤੇ ਸਰਕਾਰਾਂ ਅਸੀਂ ਬਣਾਈਆਂ ਸੀ, ਇਸ ਵਾਸਤੇ ਨਹੀਂ ਬਣਾਈਆਂ ਸੀਗੀਆਂ। ਸੋ ਇਹ ਠੀਕ ਨਹੀਂ ਹੈ। ਮੈਂ ਦੁਬਾਰਾ ਫਿਰ ਕਹੂੰਗਾ ਫੋਰਸ ਨੂੰ ਇੱਥੇ ਆਈ, ਆਪਦੇ ਵੱਡੇ ਅਫਸਰਾਂ ਨਾਲ ਗੱਲ ਕਰਕੇ ਤਾਂ ਇਹ ਵੀ ਸਾਨੂੰ ਇੱਥੇ ਵੈਸੇ ਸਾਨੂੰ ਘਰਾਂ 'ਚ ਰਹਿਣ ਦਿਓ ਤੇ ਡਿਊਟੀ ਲਾ ਲਓ, ਸਾਨੂੰ ਨਾ ਜਾਣ ਦਿਓ ਬਾਹਰ, ਨਹੀਂ ਜਾਣ ਦੇਣਾ ਤਾਂ ਠੀਕ ਹੈ। ਜੇ ਕੋਈ ਰੌਲਾ ਰੱਪਾ ਕੋਈ ਪਊਗਾ ਫਿਰ ਦੇਖਾਂਗੇ ਕੀ ਬਣਦਾ ਹੈਗਾ। ਸੋ ਇਹ ਗੱਲ ਖੜਨੀ ਨਹੀਂ। ਇਹ ਜੇ ਇੱਕ ਲੀਡਰ ਨੂੰ ਫੜ ਕੇ, ਜੇ ਲੀਡਰ ਦੇ ਨਾਲ ਜੋ ਮਗਰਲੇ ਲੋਕ ਬਹੁਤ ਸਾਰੇ ਹੈਗੇ ਆ ਜਿਨ੍ਹਾਂ ਨੇ ਸਾਡਾ ਜਿਹੜੀ ਜੋ ਆਵਾਜ਼ ਚੱਕਣੀ ਹੈਗੀ ਆ, ਸੋ ਇਹ ਕੰਮ ਇਹਨਾਂ ਨੂੰ ਮਹਿੰਗਾ ਪਵੇਗਾ ਪ੍ਰਸ਼ਾਸਨ ਨੂੰ, ਕਿਉਂਕਿ ਅਸੀਂ ਹਮੇਸ਼ਾ ਨਾ ਅਸੀਂ ਪ੍ਰਸ਼ਾਸਨ ਦੇ ਨਾਲ ਕਦੇ ਉਹੋ ਜਿਹੀ ਗੱਲ ਕੀਤੀ ਹੈ, ਨਾ ਕਦੇ ਸਰਕਾਰਾਂ ਨੇ ਕੀਤੀ। ਇਸ ਤਾਂ ਉਹਦੇ ਹੱਕ ਸੱਚ ਤੇ ਗੱਲ ਕਰਦੇ ਹੁੰਦੇ ਆ। ਸੋ ਇਹ ਗੱਲਾਂ ਨੂੰ ਨਹੀਂ ਨਾ ਕੀਤਾ ਜਾਵੇ। ਸੋ ਮੈਨੂੰ ਲੱਗਦਾ ਵੀ ਸਾਰੇ ਲੀਡਰਾਂ ਦੇ ਨਾਲ ਹੀ ਇਸ ਤਰ੍ਹਾਂ ਸਾਰੇ ਪੰਜਾਬ ਦੇ ਵਿੱਚ ਵੀ ਇਹਨਾਂ ਨੇ ਇਹ ਕੰਮ ਕੀਤਾ ਹੋਇਆ ਤੇ ਇਹ ਬਹੁਤ ਵਧੀਆ ਗੱਲ ਨਹੀਂ ਹੈ। ਇਸ ਤਰ੍ਹਾਂ ਸਾਡੇ ਧਰਨੇ ਮੁਜ਼ਾਹਰੇ, ਇਸ ਤਰ੍ਹਾਂ ਸਾਡੇ ਜਿਹੜੇ ਅਸੀਂ ਸੰਘਰਸ਼ ਕਰਨੇ ਆ, ਇਹ ਕਦੇ ਰੋਕਿਆ ਨਹੀਂ ਕਰਦੇ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਮੁਕੇਸ਼ ਚੰਦਰ ਸ਼ਰਮਾ, ਸੂਬਾ ਮੀਤ ਪ੍ਰਧਾਨ, ਭਾਰਤੀ ਕਿਸਾਨ ਯੂਨੀਅਨ ਰਾਜੇਵਾਲ। ਕੱਲ੍ਹ ਇੱਕ ਮੀਟਿੰਗ ਜਿਹੜੀ ਪੰਜਾਬ ਸਰਕਾਰ ਨਾਲ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਨੇ ਅਗਵਾਈ ਦੇ ਵਿੱਚ ਹੋਈ ਸੀ, ਪਰ ਮੀਟਿੰਗ ਦੇ ਵਿੱਚ ਗੱਲ ਕਰਦਿਆਂ ਹੀ ਅਚਾਨਕ ਸੀਐਮ ਸਾਹਿਬ ਜਿਹੜੀ ਮੀਟਿੰਗ ਤੋੜ ਕੇ ਤੇ ਕਿਸਾਨਾਂ ਨੂੰ ਚੈਲੰਜ ਕਰਕੇ ਉੱਥੋਂ ਚਲੇ ਗਏ। ਤੇ ਉਹਦੇ ਸੰਬੰਧ ਵਿੱਚ ਕਿਸਾਨ ਜਥੇਬੰਦੀਆਂ ਨੇ ਵੀ ਹੁਣ ਅੱਗੇ ਕੀ ਕਰਨਾ, ਇੱਕ ਮੀਟਿੰਗ ਅੱਜ ਰੱਖੀ ਸੀ। ਪਰ ਪੰਜਾਬ ਸਰਕਾਰ ਵੱਲੋਂ ਅੱਜ ਇੰਨਾ ਨਿੰਦਣਯੋਗ ਜਿਹੜਾ ਕੰਮ ਕੀਤਾ ਜਾ ਰਿਹਾ, ਸਾਡੇ ਕਿਸਾਨ ਆਗੂਆਂ ਦੇ ਘਰਾਂ ਦੇ ਵਿੱਚ ਛਾਪੇਮਾਰੀ ਕੀਤੀ ਜਾ ਰਹੀ ਹੈ। ਮੇਰੇ ਘਰ ਵੀ ਅੱਜ ਤੜਕੇ 4 ਵਜੇ ਜਿਹੜੀ ਰੇਡ ਕੀਤੀ ਗਈ। ਮੈਂ ਤਾਂ ਕਿਸੇ ਤਰ੍ਹਾਂ ਅੰਡਰਗਰਾਉਂਡ ਹੋ ਗਿਆ ਤੇ ਉੱਥੋਂ ਨਿਕਲਣ ਦੇ ਵਿੱਚ ਕਾਮਯਾਬ ਰਿਹਾ, ਤਾਂ ਮੇਰੇ ਘਰ ਦੀ ਵੀ ਸਾਰੇ ਦੀ ਤਲਾਸ਼ੀ ਕੀਤੀ ਗਈ, ਅਜੇ ਵੀ ਉੱਥੇ ਪੁਲਿਸ ਬੈਠੀ ਆ। ਪਰ ਇਸੇ ਤਰ੍ਹਾਂ ਹੋਰ ਕਿਸਾਨ ਆਗੂਆਂ ਦੇ ਘਰ ਵੀ ਜਿਹੜਾ ਫੜੋ ਫੜਾਈ ਛਾਪੇਮਾਰੀ ਕਰ ਰਹੀ ਆ, ਜਿੱਦਾਂ ਮੇਰੇ ਸਾਥੀ ਜੰਗਵੀਰ ਸਿੰਘ ਚੌਹਾਨ, ਉਹਨਾਂ ਨੂੰ ਗ੍ਰਿਫਤਾਰ ਕਰ ਲਿਆ, ਵੀਰਪਾਲ ਸਿੰਘ ਢਿੱਲੋਂ ਕਾਦੀਆਂ ਤੋਂ, ਕੁੱਲ ਹਿੰਦ ਕਿਸਾਨ ਸਭਾ, ਕ੍ਰਾਂਤੀਕਾਰੀ ਯੂਨੀਅਨ, ਹੋਰ ਸਾਰੀਆਂ ਯੂਨੀਅਨ ਦੇ ਘਰ ਜਿਹੜੀ ਛਾਪੇਮਾਰੀ ਕੀਤੀ ਜਾ ਰਹੀ ਹੈ। ਬਹੁਤ ਨਿੰਦਾ ਯੋਗ ਜਿਹੜਾ ਇਹਨਾਂ ਦਾ ਨਿੰਦਣਯੋਗ ਗੱਲ ਕੀਤੀ ਜਾ ਰਹੀ ਹੈ ਪੰਜਾਬ ਸਰਕਾਰ ਵੱਲੋਂ। ਇਸ ਤਰ੍ਹਾਂ ਇਹ ਕਿਸਾਨਾਂ ਦੀ ਆਵਾਜ਼ ਨੂੰ ਨਹੀਂ ਦਬ ਸਕਦੇ, ਕਿਉਂਕਿ ਅਸੀਂ ਆਪਣੀਆਂ ਹੱਕੀ ਮੰਗਾਂ ਦੇ ਲੈਣ ਲਈ ਉਹਨਾਂ ਨਾਲ ਕੱਲ੍ਹ ਗੱਲਬਾਤ ਕਰਨ ਗਏ ਸੀ ਤੇ ਗੱਲਬਾਤ ਦੇ ਜ਼ਰੀਏ ਜਿਹੜਾ ਕੋਈ ਮਸਲਾ ਹੱਲ ਕਰਾਉਣ ਗਏ ਸੀ, ਨਾ ਕਿ ਸਾਨੂੰ ਧਰਨਿਆਂ ਦਾ ਸ਼ੌਕ ਆ। ਇਹਨਾਂ ਦੀ ਜਿੰਨੀ ਨਿਖੇਧੀ ਕੀਤੀ ਜਾਵੇ ਉਹ ਬਹੁਤ ਘੱਟ ਆ। ਬਹੁਤ ਨਿੰਦਣਯੋਗ ਕੰਮ ਜਿਹੜਾ ਕੀਤਾ ਜਾ ਰਿਹਾ, ਜਿਹੜਾ ਕਿਸਾਨ ਆਗੂਆਂ ਨੂੰ ਦਬਾਉਣ ਦੇ ਲਈ ਉਹਨਾਂ ਦੇ ਘਰਾਂ ਦੇ ਵਿੱਚ ਛਾਪੇਮਾਰੀ ਕੀਤੀ ਜਾ ਰਹੀ ਹੈ। ਜਿੱਦਾਂ ਸਾਰਿਆਂ ਨੂੰ ਪਤਾ ਵੀ ਬੱਚਿਆਂ ਦੇ ਜਿਹੜੇ ਇਮਤਿਹਾਨ, ਜਿਹੜੇ ਪੇਪਰ ਚੱਲ ਰਹੇ ਆ, ਸਾਡੇ ਘਰਾਂ ਦੇ ਵਿੱਚ ਸਾਡੇ ਬੱਚਿਆਂ ਨੂੰ ਵੀ ਕਮਰਿਆਂ ਦੇ ਵਿੱਚੋਂ ਉਠਾਲ ਕੇ ਡਿਸਟਰਬ ਕੀਤਾ ਗਿਆ ਆ। ਇਹ ਜਿਹੜੀ ਆ ਬਹੁਤ ਨਿੰਦਣਯੋਗ ਜਿਹੜਾ ਕਦਮ ਇਹਨਾਂ ਵੱਲੋਂ ਚੁੱਕਿਆ ਜਾ ਰਿਹਾ ਆ, ਇਹਦੀ ਨਿਖੇਧੀ ਜਿਹੜੀ ਆ ਅਸੀਂ ਕਰਦੇ ਆ।
ਆਹ ਦੇ ਦੇਣਾ ਤੁਹਾਨੂੰ ਬਸ।
ਚੱਲਦੇ ਆਪਾਂ।
ਇੱਕ ਇੱਕ ਦੁੱਧ ਪਿਆਉਣਗੇ, ਦੁੱਧ ਤਾਂ ਪਿਆਉਣਗੇ।
ਗੱਲਬਾਤ ਨਾ ਸੁਣੀ ਜਾਵੇ, ਉਹਨਾਂ ਨਾਲ ਬੈਠ ਕੇ ਕੋਈ ਗੱਲਬਾਤ ਨਾ ਕੀਤੀ ਜਾਵੇ। ਚਲੋ ਕੋਈ ਗੱਲ ਨਹੀਂ, ਦੇਖਦੇ ਹਾਂ ਕਿੰਨਾ ਕੁ ਚਿਰ ਪੰਜਾਬ ਸਰਕਾਰ ਇਸ ਤਰ੍ਹਾਂ ਦਾ ਵਤੀਰਾ ਕਰਦੀ ਹੈ, ਕਿੰਨੇ ਕੁ ਆਗੂਆਂ ਨੂੰ ਅਰੈਸਟ ਕਰਦੀ ਹੈ, ਕਿੰਨੇ ਕੁ ਆਗੂਆਂ ਨੂੰ ਗ੍ਰਿਫਤਾਰ ਕਰਕੇ ਲੈ ਕੇ ਜਾਂਦੀ ਹੈ। ਸੋ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਵਿਚਾਰ ਰੱਖਦੇ ਹਾਂ।
ਆ ਵੇਖ ਲਓ ਤੁਹਾਡੀ ਪੁਲਿਸ ਕੀ ਕਰਨ ਡਈ। ਆ ਵੇਖ ਲਓ ਤੁਹਾਡੀ ਪੁਲਿਸ ਕੀ ਕਰਨ ਡਈ।
ਜੀ।
ਕੁੱਤੇ ਬੰਦ ਹੋਣ ਤੇ
ਬੰਨ ਬੰਨ ਕਹਿੰਦੇ ਕੁੱਤੇ ਬੰਨ ਲਈ।
ਉਹ ਪੈਂਦੇ ਜ਼ਿਆਦੇ ਆ।
ਕੋਈ ਨਹੀਂ।
ਇਹ ਹਵਾ ਖਰਾਬ ਕਰੂਗਾ।